ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਲਓ ਜੀ, ਟਾਈਮ ਹੋ ਗਿਆ ਹੈ 8 ਵਜੇ ਦਾ ਤੇ ਹੁਣ ਮੌਸਮ ਹੋਣ ਲੱਗ ਗਿਆ ਬਹੁਤ ਸੋਹਣਾ। ਧੁੱਪ ਨਹੀਂ ਹੁੰਦੀ ਹੁਣ, ਵਧੀਆ ਮੌਸਮ ਹੋ ਗਿਆ ਇੱਕ ਦਿਨ ਮੀਂਹ ਪੈ ਕੇ। ਆਹ ਲਾ ਲਈ ਜੀ ਆਪਾਂ ਨੇ ਇਹਦੇ ਵਿੱਚ ਦੁਪਹਿਰ ਖਿੜੀ। ਆਪਾਂ ਕੋਈ ਚੀਜ਼ ਵੇਸਟ ਨਹੀਂ ਸੁੱਟਦੇ ਹੈਗੇ, ਚੱਕ ਕੇ ਆਪਾਂ ਨੇ ਇਹਦੇ ਵਿੱਚ ਆਹ ਪਲਾਂਟ ਲਾਤਾ ਤੇ ਇਹ ਵਿੱਚ ਲਾਤੀ ਦੁਪਹਿਰ ਖਿੜੀ। ਹੁਣ ਜਿਸ ਦਿਨ ਇਹਦੇ ਫੁੱਲ ਖਿੜੂਗੇ ਫਿਰ ਦੇਖੋ ਕਿੰਨੀ ਸੋਹਣੀ ਲੱਗਣੀ ਹੈ ਨਾ। ਤੇ ਅੱਜ ਤੁਹਾਨੂੰ ਮਿਲਾਉਂਦੇ ਹਾਂ ਅਸੀਂ ਆਪਣੇ ਨਿਊ ਮੈਂਬਰ ਦੇ ਨਾਲ। ਕਿੱਥੇ ਆਪਣੇ ਨਿਊ ਮੈਂਬਰ?
ਉੱਧਰ।
ਚਲੋ ਆ ਜਾਓ, ਲੈ ਕੇ ਚੱਲੇ ਅਸੀਂ ਉਹਨਾਂ ਦਾ ਖਾਣਾ ਦਾਣਾ। ਆ ਦੇਖਿਓ, ਰੋਟੀ ਘੱਟ ਖਾਂਦੇ ਹਾਂ, ਰੋਟੀਆਂ ਕੱਲ੍ਹ ਦੀਆਂ ਹੀ ਪਈਆਂ, ਪਾ ਦੋ ਦੁੱਧ 'ਚ। ਐ ਨਹੀਂ ਆਉਂਦੇ ਉਹ, ਜਦ ਚਲੇ ਜਾਂਦੇ ਆ ਨਾ ਇੱਧਰ ਉੱਧਰ ਆਪਾਂ ਫੇਰ ਆਉਂਦੇ ਆ, ਡਰਦੇ ਆ।
ਕੀੜੀਆਂ ਫਿਰਦੀਆਂ
ਹਾਂ, ਇਹਨਾਂ ਕੋਲ ਮਿਰਚਾਂ ਦੇ ਕੋਲ ਬੈਠੀ ਹੁੰਦੀ ਹੈ ਲੈ ਕੇ,
ਠੰਡੇ ਚ।
ਉਹ ਬੈਠੇ ਮਿਰਚਾਂ ਦੇ ਵਿੱਚ। ਮਿਰਚੇ ਪਸੰਦ ਆ ਇਹਨੂੰ, ਹੈ ਨਾ?
ਟੱਪ ਗਏ ਪਰਾਂ।
ਮਿਆਉ।
ਇੱਧਰ ਆ ਗਏ ਹੋਰ।
ਕਿੱਥੇ? ਹਾਂ, ਉਹ ਆ ਗਏ,
ਇੱਕ ਤਾਂ ਆਹ ਤੋਰੀਆਂ ਦੀ ਵੇਲ ਆਹ ਥਾਂ ਤੇ ਹੁੰਦੀ ਹੈ। ਇੱਕ ਇਹਨੂੰ ਨਾ ਚਟਨੀ
ਚਲੇ ਗਏ। ਦੇਖਿਓ, ਉਹਨਾਂ ਨੂੰ ਪਤਾ ਲੱਗ ਗਿਆ ਵੀ ਦੁੱਧ।
ਹੋਰ।
ਦੇਖਿਓ, ਉਹਨੂੰ ਐ ਵੀ ਪਤਾ ਨਹੀਂ ਮੇਰੇ ਬਲੂੰਗੜਿਆਂ ਨੂੰ ਚੱਕਣਾ ਹੈ, ਕਿਵੇਂ ਖਾਣ ਨੂੰ ਆਉਂਦੀ ਹੈ।
ਹੂੰ।
ਹਾਏ, ਕਿੰਨਾ ਖਤਰਨਾਕ।
ਇਹ ਵੇਲਾਂ ਕਾਹਦੀ ਲਾਈਆਂ
ਸ਼ੇਰ ਦੀ ਮਾਸੀ ਹੈ ਫਿਰ।
ਸਾਰੀਆਂ ਵਿੱਚ। ਉਹਦੇ ਲਈ ਕਿਆ ਸੋਹਣਾ ਪੁਦੀਨਾ ਹੋ ਗਿਆ, ਕਿਆ ਸੋਹਣੇ ਵੇਲਾਂ ਚੱਲ ਪਈਆਂ।
ਹੁਣ ਮੀਂਹ ਪੈ ਕੇ ਹੋ ਗਈਆਂ ਤੇ
ਹੋ ਉਹ ਦੇਖੋ, ਦੇਖੀ ਅੱਧੇ ਕੁ ਘੰਟੇ ਤੱਕ ਉਹ ਫੁੱਲ ਖਿੜੂਗੇ ਬਹੁਤ ਕੰਮ ਦੇ।
ਮੀਂਹ ਨਾਲ ਚੱਲ ਗਈਆਂ। ਪਹਿਲਾਂ ਤਾਂ ਐਂ ਤਾਂ ਵੀ ਸੁੱਕ ਗਈਆਂ, ਹੁਣ ਤਾਂ
ਕਰੇਲੇ ਕਰੇਲੇ ਵੀ ਲੱਗਣ ਲੱਗ ਗਏ।
ਆਹ ਦੇਖ, ਇਹਨੂੰ ਦੇਖੀ, ਇੱਕੋ ਵੇਲ ਬਹੁਤ ਹੈ ਜੀ, ਇੱਕ ਚੜ ਗਈ ਉੱਪਰ।
ਆ ਵੀ ਹੋ ਗਏ ਫੁੱਲ। ਆ ਦੇਖੋ, ਕਪਾਹ ਦੇ ਫੁੱਲ ਵੀ ਹੋ ਗਏ ਆਪਣੇ,
ਹਾਂ,
ਇੱਧਰ ਦੇਖ ਲੈ।
ਪੀਲੇ, ਗੁਲਾਬੀ।
ਆ
ਆ ਦੇਖੋ ਕਿੰਨੇ ਸੋਹਣੇ
ਉੱਥੇ ਤੇ ਲਿਆ ਛੜੀ
ਆ ਗੁਲਾਬੀ ਹੈ।
ਬੂਟਾ। ਵੈਸੇ ਆ ਡੈਕੋਰੇਸ਼ਨ ਵਾਸਤੇ ਹੀ ਵਧੀਆ ਹੈ ਨਾ, ਕੱਲਾ ਐ ਤਾਂ ਨਹੀਂ।
ਬਹੁਤ ਕੰਮ ਦੀ।
ਦੇਖੋ ਟਿੰਡੇ ਲੱਗ ਗਏ, ਟਿੰਡੇ ਹੀ ਹੁੰਦੇ ਹਾਂ।
ਸੁਣਦਾ ਹੀ ਨਹੀਂ ਉਹ ਨਹੀਂ।
ਹੂੰ।
ਇਹਦੇ ਵਿੱਚ ਕਪਾਹ ਲੱਗੂਗੀ ਨਾ,
ਖੜੂਗਾ ਇਹ।
ਫਿਰ ਆਪਾਂ ਕਪਾਹ ਤੋੜਨ ਆਇਆ ਕਰੂੰਗੇ, ਹੈ ਨਾ। ਆ ਦੇਖੋ ਕਿੰਨੇ ਸਲੇ ਪਿੰਕ ਪੰਜ। ਦੇਖੋ ਮੀਂਹ ਨਾਲ ਹੋ ਗਈਆਂ ਸਾਰੀਆਂ ਬੇਲਾਂ ਹਰੀਆਂ, ਇੱਕ ਵਾਰ ਤਾਂ ਸਾਰੀਆਂ ਸੁੱਕ ਗਈਆਂ ਤੀਆਂ। ਇਹਨਾਂ 'ਚ ਕਰੇਲੇ ਦੇਖੋ ਲੱਗੇ ਹੋਏ ਆ, ਛੋਟੇ ਆ ਹਲੇ। ਤੁਸੀਂ ਆ ਜਾਓ, ਕਿਤੇ ਬਿੱਲੀ ਮੈਨੂੰ ਫੜ ਲਵੇ।
ਨਹੀਂ।
ਹੈਂ, ਘੂਰਦੀ ਆ ਤਾਂ। ਹਾਂ, ਪੀ ਲੈ ਦੁੱਧ ਆ ਕੇ।
ਆ ਮਿਲੋ ਜੀ ਸਾਡੇ ਨਿਊ ਮੈਂਬਰਾਂ ਨੂੰ। ਤੇ ਕਿਵੇਂ ਲੱਗੇ ਆ ਪੀਣ। ਬਿੱਲੀ ਘੂਰੀਆਂ ਵੱਟਦੀ ਐ, ਕਿਤੇ ਮੇਰੇ ਬੱਚਿਆਂ ਨੂੰ ਆ ਚੱਕਣਾ ਹੈ। ਆ ਜਾ, ਤੂੰ ਵੀ ਪੀ ਲੈ, ਆ ਜਾ।
ਪਿੱਛੇ ਹੋ ਜਾ ਤੂੰ।
ਲਓ ਜੀ, ਕੜ੍ਹੀ ਆਪਣੀ ਬਣ ਕੇ ਹੋ ਗਈ ਤਿਆਰ। ਤੇ ਆਪਾਂ ਕੜ੍ਹੀ ਦੇ ਵਿੱਚ ਆਲੂ ਤੇ ਸੋਇਆਬੀਨ ਦੀਆਂ ਬੜੀਆਂ ਤੇ ਬਸ ਆਹੀ ਸਮਾਨ ਪਾਉਂਦੇ ਹਾਂ, ਜ਼ਿਆਦਾ ਸਮਾਨ ਹੋਰ ਨਹੀਂ ਪਾਉਂਦੇ ਹੈਗੇ। ਤੇ ਆਪਣੀ ਕੜ੍ਹੀ ਹੋ ਗਈ ਬਣ ਕੇ ਤਿਆਰ, ਕਿਉਂਕਿ ਅੱਜ ਹੈ ਸੰਡੇ। ਸੰਡੇ ਨੂੰ ਆਪਣੇ ਜਾਂ ਕੜ੍ਹੀ ਬਣਦੀ ਹੈ ਤੇ ਜਾਂ ਬਣਦੇ ਆ ਆਲੂ ਵਾਲੇ ਪਰੌਂਠੇ। ਹੁਣ ਲੱਗੇ ਹਾਂ ਅਸੀਂ ਆਪਣੀ ਚਿਮਨੀ ਨੂੰ ਸਾਫ਼ ਕਰਨ, ਕਿਉਂਕਿ ਬਹੁਤ ਦਿਨ ਹੋ ਗਏ ਚਿਮਨੀ ਆਪਣੀ ਸਾਫ਼ ਨਹੀਂ ਹੋਈ ਹੈਗੀ। ਤੇ ਅੱਜ ਅੱਜ ਸਾਹਿਬ ਸਾਨੂੰ ਟੱਕਰ ਗਏ ਘਰ, ਤਾਂ ਆਪਾਂ ਅੱਜ ਲੱਗੇ ਚਿਮਨੀ ਸਾਫ਼ ਕਰਨ।
ਸਰਵਿਸ ਕਰਨ ਲੱਗਿਆ, ਸਰਵਿਸ। ਸਰਵਿਸ ਕਰਨ ਲੱਗੇ।
ਇਹਨੂੰ ਆਹ ਪਹਿਲਾਂ ਖੋਲੂੰਗੀ। ਹੱਥ ਪਾ ਕੇ ਰੱਖਿਆ ਇਹਨੂੰ, ਆਹ ਚੀਜ਼ ਨੂੰ ਹੱਥ ਪਾ ਲਓ। ਬਹੁਤ ਦੇਰ ਹੋ ਗਈ ਇਹਨੂੰ ਸਾਫ਼ ਕਰੀ ਨੂੰ। ਹੁਣ ਮੂਹਰੇ ਉਹ ਤਾਂ ਕਰ ਦਿੰਦੀ ਹਾਂ ਮੈਂ ਸਾਫ਼, ਖੋਲ ਕੇ ਨਹੀਂ ਕਰੀ ਹੈਗੀ ਪਰ।
ਰੁਕ ਜਾ, ਰੁਕ ਜਾ, ਰੁਕ ਜਾ, ਰੁਕ।
ਛੱਡ ਦੋ, ਛੱਡੋ ਇੱਕ ਮਿੰਟ।
ਹਾਂ, ਸਾਰੀ ਸਾਫ ਹੋ ਗਈ, ਉਹਦੇ ਕਿਆ ਹਾਲ ਹੋਇਆ ਵਾ।
ਕਿੰਨੀ ਗੰਦੀ ਹੋ ਗਈ ਹੈ।
ਖੋਲ ਕੇ ਹੀ ਹੋਏਗੀ, ਖੋਲ ਕੇ ਹੀ ਹੋਏਗੀ, ਖੋਲ ਕੇ।
ਤੇਲ ਕਰਕੇ ਨਾ, ਤੇਲ ਖਿੱਚੀ ਜਾਂਦੀ ਹੈ। ਆਹ ਚੀਜ਼ ਖੋਲ ਲੂਗੇ ਤੁਸੀਂ ਆ, ਮੈਂ ਤਾਂ ਉਹੀ ਜਾਲੀ ਜੁਲੀ ਖੋਲਦੀ ਹੁੰਨੀ ਆ।
ਖੋਲ ਦੂੰਗਾ ਮੈਂ, ਪਰਾਂ ਹੋ ਜਾ।
ਆ ਗੈਸ ਘੁਮਾ ਦੋ ਮਾੜਾ ਜਿਹਾ ਇੱਧਰ ਨੂੰ।
ਸਫਾਈ ਵੀ ਪਿੱਛੇ ਵੀ ਆ, ਚੱਕ ਇਹਨੂੰ ਉੱਪਰ ਨੂੰ ਹੌਲੀ।
ਹੌਲੀ ਆਰਾਮ ਨਾਲ ਅਸ਼ਵ।
ਛੱਡੀ।
ਕੁਝ ਨਹੀਂ ਹੈਗਾ।
ਪਿੱਛੇ ਲੌਕ ਆਇਆ ਰਹਿ ਨਿਕਲ ਗਿਆ ਇੱਕ ਤਾਂ ਨਿਕਲਦਾ ਨਹੀਂ ਇਹਦਾ।
ਨਿਕਲ ਤਾਂ ਜਾਊਗਾ।
ਨਹੀਂ ਯਾਰ, ਤੁਸੀਂ ਸਾਰਾ ਜੁਗਾੜ ਨਾ, ਤੁਸੀਂ ਰਹਿਣ ਦਿਓ ਇਹਨੂੰ ਜਿਵੇਂ।
ਜਾ ਫਸਦਾ ਯਾਰ।
ਇਹਨੂੰ ਨਾ ਐ ਨਾ ਖਿੱਚੋ ਅਸ਼ਵ।
ਖਿੱਚ ਲਾ।
ਜੱਟ ਸੌਦਾ ਨਾ ਕਰੋ ਤੁਸੀਂ।
ਆ ਗਈ, ਫੜ।
ਚੱਲ। ਨਿਕਲ ਗਿਆ।
ਉਹ ਵੀ ਖਿੱਚਣਾ ਪੈਣਾ ਪਲੱਗ।
ਪਲੱਗ ਨੂੰ ਟੇਪ ਲੱਗੀ ਵੀ ਹੈ।
ਨਟ ਖੋਲ।
ਬਸ ਆਹੀ ਪਾ ਦਾਂ ਕੱਲਾ ਸੋਡਾ ਸੋਡਾ ਇਹ ਚ।
ਯਾਰ
ਖੁੱਲ ਜੂਗਾ।
ਸਾਰੇ ਦਾ।
ਹਾਂ। ਦੁਬਾਰੇ ਸਾਫ਼ ਹੋਰ ਕਰੂੰਗੀ।
ਪਰੌਂਠੇ ਤਾਂ ਨਾ ਬਾਹਰ ਬਣਾਉਣੇ ਚਾਹੀਦੇ ਹੈ ਨਾ ਇਹ, ਫਿਰ ਇੰਨੀ ਛੇਤੀ ਗੰਦੀ ਨਾ। ਉਹ ਡੱਬੇ 'ਚ ਪੁੱਤ ਪਾਣੀ ਗਰਮ ਕਰਦੇ ਗੈਸ ਦੇ ਉੱਪਰ।
ਰੰਗ ਵਾਲਾ ਬੁਰਸ਼ ਦੇ ਡੋਲ ਦੇ ਆਜੋ।
ਹੋ ਗਈ ਜੀ ਫਿਟਿੰਗ ਆਪਣੀ ਚਿਮਨੀ ਦੀ। ਆਸ਼ੂ, ਉੱਪਰ ਚੱਲ ਤੂੰ। ਆਪਣੀ ਚਿਮਨੀ ਹੋ ਗਈ ਕਲੀਨ। ਦੇਖੋ, ਇੰਨੀ ਗੰਦੀ ਹੋਈ ਪਈ ਤੀ, ਸਾਰੀ ਹੋ ਗਈ ਸਾਫ਼ ਕਲੀਨ, ਸਾਰੀ ਵਿੱਚੋਂ ਵੀ ਸਾਰੀ ਖੋਲ੍ਹ ਕੇ ਕਰਤੀ। ਉਹ ਰਹਿ ਗਿਆ ਜੀ ਉੱਪਰ ਉਹ ਲਾਉਣਾ, ਪੈਪ ਲਾਉਣਾ ਹੈ ਜੀ, ਪੈਪ ਲਾਉਣ ਤੇ ਰਹਿ ਗਿਆ ਉੱਪਰ, ਉਹ ਲਾ ਦਿਓ। ਚਲੋ ਜੀ, ਹੋ ਗਿਆ ਆਪਣੇ ਕੰਮ ਤਿਆਰ ਸਾਰਾ। ਆਪਾਂ ਨੂੰ ਐ ਸੀ ਆਪਾਂ ਥੋੜ੍ਹਾ ਜਿਹਾ ਕਿਚਨ ਵੀ ਸਾਫ਼ ਕਰੂੰਗੇ, ਦਰਾਜ਼ ਦਰੂਜ਼ ਸਾਰਾ ਖਿਲਾਰਾ ਪਿਆ ਪਿਆ। ਪਰ ਆਪਣੇ ਆ ਗਏ ਹੁਣ ਰਿਸ਼ਤੇਦਾਰ ਤੇ ਆਪਾਂ ਹੁਣ ਨਹਾ ਧੋ ਕੇ ਚਲੇ ਜਾਈਏ ਰਿਸ਼ਤੇਦਾਰਾਂ ਕੋਲ। ਠੀਕ ਹੈ, ਮਸਾਂ ਅਗਲਾ ਆਉਂਦਾ ਹੈ, ਫਿਰ ਅਗਲੇ ਨੂੰ ਹੁੰਦਾ ਪਤਾ ਨਹੀਂ ਕਿਉਂ ਨਹੀਂ ਆ ਰਹੇ ਹੈਗੇ। ਤੇ ਆਪਾਂ ਨੇ ਇਹ ਕੱਪ ਲੈ ਕੇ ਆਏ ਹਾਂ ਆਪਾਂ ਕੱਲ੍ਹ ਨਵੇਂ, ਤੇ ਆਪਾਂ ਨੇ ਇਹਨਾਂ ਦੀ ਸੈਟਿੰਗ ਕਰਨੀ ਸੀ ਦਰਾਜ਼ਾਂ 'ਚ, ਕਿਉਂਕਿ ਐਡਜਸਟਮੈਂਟ ਕਰਨੀ ਪੈਣੀ ਹੈ, ਹੈ ਨਾ, ਪਹਿਲਾਂ ਬਹੁਤ ਸਮਾਨ ਪਿਆ ਵਿੱਚ। ਇਹਨਾਂ 'ਚ ਆਪਾਂ ਦਾਲਾਂ ਪਾ ਕੇ ਰੱਖਣੀਆਂ ਆ। ਮੈਂ ਧੋ ਕੇ ਸੁਕਾ ਤੇ ਪਹਿਲਾਂ, ਮੈਂ ਕਿਹਾ ਚੱਲ ਇੰਨੇ ਟਾਈਮ ਸੁੱਕ ਜੂਗੇ, ਤੇ ਉਹ ਤੋਂ ਬਾਅਦ ਫਿਰ ਆਪਾਂ ਸੁੱਕੇ ਤੋਂ ਬਾਅਦ ਫਿਰ ਪਾਵਾਂਗੇ। ਤੇ ਆਪਾਂ ਫਿਰ ਇਹਨਾਂ ਨੂੰ ਛੇੜਾਂਗੇ ਹੁਣ ਕੱਲ੍ਹ ਨੂੰ। ਤੇ ਹੁਣ ਆਪਾਂ ਨਹਾ ਧੋ ਕੇ ਰਿਸ਼ਤੇਦਾਰਾਂ ਨੂੰ ਮਿਲ ਲਈਏ। ਆਵਾਜ਼ ਬੜੀ ਸੋਹਣੀ ਹੋ ਗਈ, ਨਹੀਂ ਤਾਂ ਉਹਦੀ ਮਤਲਬ ਆਵਾਜ਼ ਬੜੀ ਖਰਾਬ ਹੋਈ ਪਈ ਸੀ ਇਹਦੀ। ਆਹ ਦੇਖੋ, ਕਿੰਨੀ ਆਵਾਜ਼ ਕਰਦੀ ਤੀ ਨਾ। ਹੁਣ ਦੇਖਿਓ, ਹੁਣ ਤਾਂ ਪਤਾ ਵੀ ਨਹੀਂ ਲੱਗਦਾ ਹੈਗਾ ਚੱਲਦੀ ਦਾ। ਉਹਦੇ ਵਿੱਚ ਬਹੁਤ ਕਚਰਾ ਹੋਇਆ ਪਿਆ ਤਾ ਨਾ, ਕਿੰਨਾ ਟਾਈਮ ਹੋ ਗਿਆ ਉਹਨੂੰ, ਮੈਨੂੰ ਲੱਗਦਾ ਫਰਵਰੀ 'ਚ ਚੰਗੀ ਤਰ੍ਹਾਂ ਸਾਫ਼ ਕਰੀ ਤੀ ਆਪਾਂ ਨੇ, ਹੈ ਨਾ। ਬਾਕੀ ਤਾਂ ਥੋੜ੍ਹੀ ਬਹੁਤੀ ਤਾਂ ਚਲੋ ਹੋ ਜਾਂਦੀ ਹੈ।
ਥੋੜ੍ਹੀ ਥੋੜ੍ਹੀ ਕਰ ਦਿਆ ਕਰੋ।
ਨੀਟ ਐਂਡ ਕਲੀਨ ਤਾਂ ਮਤਲਬ ਆਹ ਤਿੰਨ ਚਾਰ ਕੁ ਵਾਰੀ ਕਰਦੇ ਹੁੰਦੇ ਹਾਂ ਅਸੀਂ ਸਾਲ 'ਚ, ਨਹੀਂ ਬਾਕੀ ਤਾਂ ਥੋੜ੍ਹੀ ਥੋੜ੍ਹੀਆਂ ਜਾਲੀਆਂ ਜੁਲੀਆਂ ਸਾਫ਼ ਕਰ ਦਿੰਦੇ ਹਾਂ। ਅੱਜ ਤਾਂ ਦੇਖੋ ਐਂ ਲੱਗਦਾ ਬਸ ਐਨ ਚਮਕ ਗਈ। ਚਲੋ ਜੀ, ਆਪਾਂ ਨੇ ਹੁਣ ਸਾਰੇ ਕੰਮ ਕਾਰ ਨਿਬੇੜ ਲਏ, ਆਪਾਂ ਨਹਾ ਲਏ, ਆਪਣੀ ਚਿਮਨੀ ਸਾਫ਼ ਕਰ ਦਿੱਤੀ, ਆਪਣੇ ਰਹਿ ਗਏ ਰਸੋਈ ਦੇ ਦਰਾਜ਼ ਸਾਫ਼ ਕਰਨੇ, ਉਹ ਆਪਾਂ ਚਲੋ ਦੇਖਾਂਗੇ ਕੱਲ੍ਹ ਨੂੰ ਜਾਂ ਪਰਸੋਂ ਨੂੰ। ਹੁਣ ਤਾਂ ਹੈ ਨਾ ਹੋ ਜਾਂਦੇ ਤਾਂ ਹੋ ਜਾਂਦੇ, ਹੁਣ ਰਹਿ ਗਏ ਤਾਂ ਫਿਰ ਦੇਖੀ ਜਾਊਗੀ ਕਦੋਂ ਹੋਣਗੇ। ਤੇ ਆਪਾਂ ਚੱਲੇ ਹੁਣ ਭੂਆ ਜੀ ਨੂੰ ਮਿਲਣ। ਭੂਆ ਜੀ ਬੈਠੇ ਆ ਉੱਧਰ, ਕਿਉਂਕਿ ਭੂਆ ਜੀ ਵਿਚਾਰੇ ਜ਼ਿਆਦਾ ਤੁਰ ਨਹੀਂ ਸਕਦੇ ਹੈ ਨਾ, ਨਹੀਂ ਤਾਂ ਅਸੀਂ ਹੁਣ ਸਾਰੇ ਰਿਸ਼ਤੇਦਾਰਾਂ ਨਾਲ ਗੁੱਸੇ ਹੋ ਜਾਂਦੇ ਹਾਂ ਕਿ ਜਿਹੜਾ ਸਾਡੇ ਆ ਜਾਊਗਾ ਤਾਂ ਠੀਕ ਹੈ, ਨਹੀਂ ਅਸੀਂ ਨਹੀਂ ਜਾਂਦੇ ਹੈਗੇ ਉੱਧਰ ਮਿਲਣ। ਤਾਂ ਹੁਣ ਵਿਚਾਰੀ ਭੂਆ ਜੀ ਨੂੰ ਤਾਂ ਮਿਲਣ ਜਾਣਾ ਪੈਣਾ ਹੈ, ਕਿਉਂਕਿ ਉਹ ਵਿਚਾਰੇ ਜ਼ਿਆਦਾ ਤੁਰ ਨਹੀਂ ਸਕਦੇ ਹੈਗੇ। ਚਲੋ ਆਪਾਂ ਹੁਣ ਨਾਲੇ ਤੁਹਾਨੂੰ ਭੂਆ ਜੀ ਨੂੰ ਮਿਲਾਉਂਦੇ ਹਾਂ ਜੀ।
ਹਾਂਜੀ ਹਾਂ, ਜਦ ਹੁਣ ਆਪਣੀ ਆਪ ਚਲਾਉਂਦੇ ਫਿਰ ਹੱਥ ਹੱਥ ਖੁੱਲਦੀ ਹੈ।
ਲੁਧਿਆਣੇ ਛੱਡ ਗਿਆ।
ਨਾਲੇ ਤੁਹਾਡੇ ਵਾਲੀ ਗੱਡੀ ਵਿੱਚ
ਦੇਖਦੇ ਹਾਂ ਸਾਰੇ ਉਹ ਘੱਟ ਨਹੀਂ ਹੈਗੇ, ਸਭ ਪਤਾ ਉਹਨਾਂ ਨੂੰ।
ਹਾਂ।
ਚੁੰਨੀ ਤੱਕ ਜਾ ਜਾਂਦੀ ਤੇ ਸੈਂਪਲ ਤੱਕ ਜਾਂਦੀ ਤੇ ਚੌਕ ਤੇ ਤੇਲ ਪਵਾ ਲਈ ਜਾਂਦੀ ਹੈ।
ਠੀਕ ਹੈ, ਠੀਕ ਹੈ ਨਾ, ਵਧੀਆ।
ਟੈਂਪਰੇਚਰ ਬਹੁਤ ਪਤਾ।
ਹਾਂਜੀ ਹਾਂ।
ਉਧਰ ਹਾਏ ਆ ਦਿੱਲੀ ਤੇ ਉਹ ਵੀ ਵਿਚਾਰਾ ਦੋ ਤਿੰਨ ਵਾਰੀ ਉੱਪਰ ਪਾਣੀ ਦੀ ਬਾਲਟੀ ਲੈ ਕੇ ਚੜਿਆ ਵੀ।
ਉਸ ਤਾਂ ਹੀ ਦੇਖੀ ਜਾਂਦੇ ਵੀ ਸਾਡਾ ਏਸੀ ਖਰਾਬ ਹੋ ਗਿਆ।
ਫੋਨ ਕਰਨਾ ਨਹੀਂ ਚੱਲਦਾ ਨਹੀਂ, ਜਿਹਨੂੰ ਫੋਨ ਕਰਨਾ ਦੁਪਹਿਰੇ 2 ਵਜੇ ਤੋਂ ਬਾਅਦ ਏਸੀ ਨਹੀਂ ਚੱਲਦੇ।
ਅੱਛਾ।
ਸਭ ਤੇ ਆਹੀ ਹਾਲ।
ਬਸ ਫਿਰ ਤਾਂ ਹੀ ਆ, ਸਾਡੇ ਵੀ ਤਾਂ ਹੀ ਹੋਇਆ। ਹੁਣ ਦੇ ਦੇ ਕੱਲ੍ਹ ਨੂੰ ਕਹਿ ਤਾ ਉਸ ਸਟੈਪ ਦੇ ਜਾਂ ਪਰਸੋਂ ਨੂੰ ਮਿਲ ਜੂਗਾ, ਫਿਰ ਉਹ ਲਾ ਕੇ ਦੇਖੂਗੇ ਵੀ।
ਉਹ ਲਾ ਕੇ ਦੇਖੋ ਨਾ ਉਹ ਹੈ ਫਿਰ ਉਹਨੂੰ ਦਿਖਾ
ਘੁੰਮ ਕੇ ਆਉਂਦਾ ਉਹਦੇ ਵਾਸਤੇ।
ਤੁਹਾਡੇ ਥੋੜਾ ਜਿਹਾ ਇੱਧਰ ਤਾਂ ਸਾਹਮਣੇ ਫੇਰ ਵੀ ਸੇਕ ਹੈਗਾ।
ਸਾਡੇ ਉਹ ਕਮਰੇ 'ਚ ਸੇਕ ਹੈ।
ਜਿੱਥੇ ਏਸੀ ਹੈ।
ਜਿੱਥੇ ਏਸੀ ਹੈ, ਸਾਡੀ ਲੌਬੀ ਠੰਡੀ ਰਹਿੰਦੀ ਹੈ।
ਹਾਂ, ਲੌਬੀ।
ਹਾਂਜੀ ਹਾਂ, ਲੌਬੀ ਠੰਡੀ ਹੈ।
ਫਿਰ ਇਹ ਤਾਂ ਉਹ ਕਿੱਥੇ ਲਾਇਆ ਉੱਪਰ?
ਕੰਮ ਕਰ ਲੈਂਦੇ ਆ ਖੋਲ ਬੰਨ ਵਾਲੇ ਸਾਰੇ। ਕਈ ਖੋਲਦੀਆਂ, ਜਾਲੀਆਂ ਖੋਲਦੀ ਹੁੰਦੀਆਂ।
ਅੱਜ ਕੱਲ੍ਹ ਤਾਂ ਫੋਨ 'ਤੇ ਮਰਜ਼ੀ ਕਰ
ਕਹਿੰਦੇ ਆਹ ਜਿਹੜਾ ਏਸੀ ਦੇ ਹੁੰਦੇ ਨੇ, ਜਿਹੜੇ ਮੂਹਰੇ ਲੱਗੇ ਹੁੰਦੇ ਥੋੜੀ ਜਿਹੀ।
ਅਸੀਂ ਆਪੇ ਕਰ ਲਈ।
ਨਿਕਲਣ ਨੂੰ ਜੀ ਨਹੀਂ ਕਰਦਾ।
ਉਹ ਕਹਿੰਦੇ ਵੀ ਆਹ ਏਸੀ ਦੀ ਨੰਬਰ ਬੇੜੀ ਚਲਾ ਕੇ ਉਹ ਨਾ ਇੰਨੀ ਕਮ ਹੁੰਦੀ ਸੀ ਆਪਣੇ ਆਪ ਨੂੰ ਬਹੁਤ ਤੇਜ਼ ਹੈ ਨਾ।
ਕੁਛ ਨਹੀਂ ਹੈਗਾ, ਜਿੱਕਣ ਸਾਡੀ ਰਸੋਈ ਵਾਲੀ ਟਾਕੀ ਸਾਰੀ ਖੁੱਲ੍ਹੀ ਹੁੰਦੀ ਹੈ, ਗ੍ਰਿਲ ਲੱਗੀ ਹੁੰਦੀ ਹੈ, ਉਹ ਗ੍ਰਿਲ ਨੂੰ ਕਿੰਨੇ ਪੰਜ ਸੱਤ ਨਟ ਹੁੰਦੇ ਆ, ਉਹ ਕੱਢ ਲੈਂਦੇ, ਗ੍ਰਿਲ ਨਿਕਲ ਜਾਂਦੀ ਹੈ, ਐਂ ਕੱਢ ਲੈਂਦੇ ਆ ਉਹ।
ਹੁਣ ਉਰੇ ਬੈਠੇ ਉਧਰ ਕੀ ਪਤਾ ਲੱਗਦਾ।
ਕੂਲਰ ਲਾ ਕੇ ਪੈ ਗਏ। ਕਿਸਮਤ ਨਾਲ।
ਜਿਹੜੀ ਉਹਨਾਂ ਨੂੰ ਭਰਦੇ ਆ।
ਲੈ ਰੱਖ ਲੈ ਪੈਰ ਉੱਪਰ।
ਲੈ ਫੜ ਚੁੰਨੀ ਆਪਣੀ ਦੁਪੱਟਾ।
ਝੋਨਾ।
ਇੱਕ ਦਿਨ ਇਹਨੂੰ ਇੱਥੇ ਅਸੀਂ ਘੁਮਾਉਣ ਆਏ।
ਕੁੜੀ ਚੱਲੀ ਹੈ ਸਾਡੀ ਸਹੁਰਿਆਂ ਨੂੰ।
ਗੱਡੀ ਬਿਠਾ ਲਈ।
ਚਲ ਦੇਖ, ਚੁੰਨੀ ਸਵਾਰ ਲਈ। ਚਲੋ।
ਥੋੜਾ ਜਿਹਾ ਹੋਰ ਨਾ ਪਹਿਲਾਂ।
ਮਾਮੇ ਕੋ ਬੰਦੇ ਆ।
ਜੇ ਦੇਖ ਤਾਂ ਪੁੱਤ ਪਾਪਾ ਜੀ ਨੂੰ।
ਚੱਲ ਚੱਲ, ਥੱਲੇ ਡੰਗਰ ਖੜੇ ਰਹਿਣ ਪਏ।
ਉਹ ਦੇਖ।
ਚੱਲ।
ਦੇ ਦੇ ਹੋਰ ਦੇ।
ਭੂਆ ਨੂੰ ਅੰਗੂਰ ਖਿਲਾਉਣ ਲੱਗੀ ਰਸ਼ਮੀ।
ਤਾਂ ਇਹਨੂੰ ਦਿੱਤੇ ਆਪਣੇ।
ਉਹ ਲਿਫਾਫੇ 'ਚ ਦਿੱਤੇ ਜਿਹੜੇ ਹੈ ਤੇ ਫਿਰ।